ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸੋਮਵਾਰ ਨੂੰ ਸਹਾਨਾ ਕਬੱਡੀ ਕੱਪ ਦੇ ਉੱਤੇ ਰਾਣਾ ਬਲਾਚੌਰੀਏ ਦਾ ਗੋਲੀਆਂ ਮਾਰ ਕੇ ਸ਼ੂਟਰ ਵੱਲੋਂ ਗੈਂਗਸਟਰ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਜਿਵੇਂ ਕਿ ਤੁਸੀਂ ਅੱਜ ਖਬਰ ਵੇਖ ਰਹੇ ਹੋ ਘੰਟਾ ਡੇਢ ਘੰਟਾ ਪਹਿਲਾਂ ਦੀ ਕੀ ਇੱਕ ਅਨਕਾਊਂਟਰ ਹੁੰਦਾ ਤੇ ਜਿਹਦੇ ਵਿੱਚ ਕੀ ਮਿੱਡੂ ਨਾਂ ਦੇ ਪਰਮਿੰਦਰ ਔਰ ਫਿਰ ਮਿੱਡੂ ਨਾਂ ਦੇ ਗੈਂਗਸਟਰ ਨੂੰ ਅਨਕਾਊਂਟਰ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਪਰ ਹੋਣੀ-ਹੋਣੀ ਖਬਰ ਆ ਰਹੀ ਹੈ ਤੁਸੀਂ ਵੀਡੀਓ ਸਾਰੀ ਦੇਖੋ ਕਿ ਉਸ ਜਿਹੜਾ ਜਿਹੜਾ ਕੀ ਗੈਂਗਸਟਰ ਸੀ ਉਸ ਦੀ ਮੌਤ ਹੋ ਚੁੱਕੀ ਹੈ ਤੇ ਵੀਡੀਓ ਤੁਸੀਂ ਅੰਤ ਤੱਕ ਸਾਰੀ ਦੇਖੋ ਤੇ ਪੁਲਿਸ ਕਿਵੇਂ ਟ੍ਰੇਸ ਕਰ ਰਹੀ ਹੈ ਤੇ ਹੋਰ ਕਿਹੜਿਆਂ ਨੂੰ ਦੋਹਾਂ ਗੈਂਗਸਟਰਾਂ ਨੂੰ ਕਾਬੂ ਹੋਰ ਕਰ ਲਿਆ ਤੁਸੀਂ ਵੀਡੀਓ ਅੰਤ ਤੱਕ ਸਾਰੀ ਵੇਖੋ ਧੰਨਵਾਦ ਤੇ ਤਕਰੀਬਨ 8 ਤੋਂ 10 ਰਾਊਂਡ ਇਹਨੇ ਜਗਾਨਾ ਪਿਸਟਲ ਹੈਗਾ 9mm ਇਹਦੇ ਕੋਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਉਹਦੇ ਵਿੱਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਹੈ ਇੱਕ ਦੀ ਬੁਲੇਟ ਪ੍ਰੂਫ ਜੈਕਟ ਵਿੱਚ ਲੱਗੀ ਹੈ ਦੂਜੇ ਦੇ ਗੋਡੇ ਦੇ نیچے ਲੱਤ ਦੇ ਵਿੱਚ ਫਾਇਰ ਲੱਗੀ ਉਹ ਵੀ ਕ੍ਰਿਟੀਕਲ ਹੈਗਾ ਕਾਫੀ ਬਲੱਡ ਲਾਸ ਹੋਇਆ ਉਹਨੂੰ ਹਰਪਿੰਦਰ ਸਿੰਘ Alias ਮਿੱਟੀ ਇਹ ਨੌ ਨੌਸ਼ੇਰਾ ਪੰਨੂਆ ਤਰਨਤਾਰਨ ਦਾ ਰਹਿਣ ਵਾਲਾ ਹੈ ਜੀ ਪੰਜ ਤੋਂ 6 ਵਾਰ ਦਾਤਾਂ ਦੇ ਵਿੱਚ ਇਹ ਇਨਵੋਲਡ ਸੀਗਾ ਹਸਪੀਟਲ ਤੋਂ ਵਾਲੇ ਹੋਰ ਕਲੈਰਿਟੀ ਲੈ ਲੈਣੇ ਬਟ ਪ੍ਰੀਲੀਮਿਨਰੀ ਜੋ ਮੈਨੂੰ ਹਾਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਤੋਂ ਕਿ ਇਹਦੀ ਡੈਥ ਹੋ ਗਈ ਹੈ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ ਇਹ ਬਾਹਰ ਭੱਜਣ ਦੀ ਫਰਾਗ ਚ ਹੈਗਾ ਜਦੋਂ ਇਹਨੂੰ ਫੜਿਆ ਗਿਆ ਜੀ ਉਸ ਤੋਂ ਪਤਾ ਲੱਗਿਆ ਕਿ ਇਹ 25 ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ ਇਹਦਾ ਜਿਹੜਾ ਡੋਨੀ ਬਲ ਦੇ ਨਾਲ ਸਿੱਧਾ ਟੱਚ ਹੈਗਾ ਨਾਲ ਇੱਕ ਦੋ ਮੁੰਡੇ ਹੈਗੇ ਜੀ ਜੋਦਾ ਇਟਲੀ ਦੇ 베ਸਟ ਤੇ ਗੁਰਲਾਲ ਯੂਐਸਏ 베ਸਟ ਜਿਹੜੇ ਦੋਨੋਂ ਆਪਰੇਟਿਵ ਏਜੰਟ ਉਨੀ ਬਲ ਦੇ ਹੈਗੇ ਇਹ ਆਪਰੇਟਿਵ ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ ਕੀ ਨਾ ਕੀ ਨਾ ਨੇ ਕੀਤਾ ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ 6 ਬੰਦੇ ਜਿਹੜੇ ਇਨਵੋਲਡ ਸੀਗੇ ਦੋ ਐਕਟਿਵ ਸ਼ੂਟਰ ਸੀਗੇ ਉਹਨਾਂ ਤੋਂ ਇਲਾਵਾ 4 ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹ ਲਈਏ ਆਪਾਂ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ 14 ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ 15 ਨੂੰ ਜਦੋਂ ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਹੋ ਦਿੱਲੀ ਦੇ ਰਾਣਾ ਬਲਾ ਚੌਰੀਆ ਕਬੱਡੀ ਪਲੇਅਰ ਐਂਡ ਪ੍ਰੋਮੋਟਰ ਦਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਸੀਗੀ ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਨਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਜੀ ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ ਜੋ ਕਿ ਦਿੱਲੀ 에ਅਰਪੋਰਟ ਤੋਂ ਕੱਲ ਅਰੈਸਟ ਕੀਤਾ ਗਿਆ ਸੀਗਾ ਇੱਕ ਬੜੀ ਸਟਰੋਂਗ ਇਨਪੁਟ ਆਈ ਸੀਗੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਡੋਨੀ ਬਲ ਦਾ ਹੈਂਡਲ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ ਇਹ ਬਾਹਰ ਭੱਜਣ ਦੀ ਫਰਾਗ ਚ ਹੈਗਾ ਜਦੋਂ ਇਹਨੂੰ ਫੜਿਆ ਗਿਆ ਜੀ ਉਸ ਤੋਂ ਪਤਾ ਲੱਗਿਆ ਕਿ ਇਹ 25 ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ ਇਹ ਪਹਿਲਾਂ ਵੀ ਤਰਨ ਤਰਨ ਦਾ ਰਹਿਣ ਵਾਲਾ ਹੈਗਾ ਵੈਸੇ ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ ਤੇ ਇਹ ਰਸ਼ੀਆ ਚਲਾ ਗਿਆ ਸੀਗਾ ਇਹਦਾ ਜਿਹੜਾ ਡੋਨੀ ਬਲਦੇ ਨਾਲ ਸਿੱਧਾ ਟੱਚ ਹੈਗਾ ਨਾਲ ਇੱਕ ਦੋ ਮੁੰਡੇ ਹੈਗੇ ਜੀ ਜੋਦਾ ਇਟਲੀ ਦੇ ਬੇਸਡ ਤੇ ਗੁਰਲਾਲ ਯੂਐਸਏ ਬੇਸ ਜਿਹੜੇ ਦੋਨੋਂ ਆਪਰੇਟਿਵ ਏਜੰਟ ਡੋਨੀ ਬਲਦੇ ਹੈਗੇ ਇਹ ਆਪਰੇਟਿਵ ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ ਇਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ 14 ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ 15 ਨੂੰ ਜਦੋਂ ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਫॉर ਦਿੱਲੀ ਤੇ 16 ਤਰੀਕ ਨੂੰ ਜਦੋਂ ਸਾਨੂੰ ਸਵੇਰੇ ਦੀ ਇਨਫੋਰਮੇਸ਼ਨ ਆਈ ਤੇ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਦਿੱਲੀ 에ਅਰਪੋਰਟ ਤੋਂ ਅਰੈਸਟ ਕਰ ਲਿਆ ਸੀਗਾ ਇਹਦੀ ਇਨਪੁਟ ਦੇ ਉੱਪਰ ਜਿਹੜੀ ਹੈਗੀ ਹੈ ਹੋਰ ਵੀ ਜੋ ਕਲੈਰਿਟੀ ਹੋਈ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅਮਰੇਸਰ ਰੂਰਲ ਦਾ ਉਹਨੂੰ ਕੱਲ ਅਸੀਂ ਅੰਮ੍ਰਿਤਸਰ ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ ਤਾਂ ਇਹ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਅਰੈਸਟ ਹੋਏ ਆਂ ਤਕਰੀਬਨ ਜਦੋਂ ਇਹਨਾਂ ਤੋਂ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ ਕਿਹਨਾਂ ਕਿਹਨਾਂ ਨੇ ਕੀਤਾ ਤਾਂ ਉਹਦੇ ਵਿੱਚ ਆਇਆ ਕਿ 5 ਤੋਂ 6 ਬੰਦੇ ਜਿਹੜੇ ਇਨਵੋਲਡ ਸੀਗੇ ਦੋ ਐਕਟਿਵ ਸ਼ੂਟਰ ਸੀਗੇ ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਯਾਨੀ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਉਹ ਸੀਗੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਇਨਕਾਊਂਟਰ ਹੋਇਆ ਹੈ ਹਰਪਿੰਦਰ ਸਿੰਘ Alias ਮਿੱਦੀ ਇਹ ਨੋ ਨੋਸ਼ੇਰਾ ਪੰਨੂਆ ਤਰਨਤਾਰਨ ਦਾ ਰਹਿਣ ਵਾਲਾ ਜੀ ਪੰਜ ਤੋਂ 6 ਵਾਰ ਦਾਤਾਂ ਦੇ ਵਿੱਚ ਇਹ ਇਨਵੋਲਡ ਸੀਗਾ ਕੱਲ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ ਜਿਹੜੀ ਇਨਪੁਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇਥੋਂ ਭੱਜਣ ਦੀ ਫਰਾਕ ਦੇ ਵਿੱਚ ਹੈਗਾ ਤੇ ਡੇਰਾ ਬਸੀ ਲੈਲੀ ਦੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਣਾ ਸੀਗਾ ਲੇਕਿਨ ਉਹ ਕੱਲ ਫੜਿਆ ਗਿਆ ਮੇਬੀ ਇਹਨਾਂ ਦਾ ਟਾਈਅਪ ਨਹੀਂ ਹੋਇਆ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਦੋਨੋਂ ਪਾਸੇ ਤੋਂ ਇਹਨੂੰ ਘੇਰਾ ਪਾਇਆ ਗਿਆ ਤਾਂ ਇਹ ਤੁਹਾਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਵੜਿਆ ਤਿੰਨਾਂ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾ ਬੱਸੀ ਸਾਹਿਬ ਹੈਗੇ ਆ ਡੀਐਸਪੀ ਡੇਰਾ ਬੱਸੀ ਇਨਚਾਰਜ ਸੀਆਈਏ 2 ਮਲਕੀਤ ਸਿੰਘ ਹੋਰੀ ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ ਤੇ ਤਕਰੀਬਨ 8 ਤੋਂ 10 ਰਾਉਂਡ ਇਹਨੇ ਜਗਾਨਾ ਪਿਸਟਲ ਹੈਗਾ 9ਐਮਐਮ ਇਹਦੇ ਕੋਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਉਹਦੇ ਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਹੈ ਇੱਕ ਦੀ ਬੁਲੇਟ ਪ੍ਰੂਫ ਜੈਕਟ ਤੇ ਲੱਗੀ ਹੈ ਦੂਜੇ ਦੇ ਗੋਡੇ ਦੇ نیچے ਲੱਤ ਦੇ ਵਿੱਚ ਫਾਇਰ ਲੱਗੀ ਉਹ ਵੀ ਕ੍ਰਿਟੀਕਲ ਹੈਗਾ ਕਾਫੀ ਬਲੱਡ ਲਾਸ ਹੋਇਆ ਉਹਨੂੰ ਹੀ ਹੈਸ ਬੀਨ ਟੇਕਨ ਟੂ ਹਸਪੀਟਲ ਤੇ ਇਹਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ ਮੋਟਰਸਾਈਕਲ ਜੀ ਤੇ ਭੱਜੇ ਸੀਗੇ ਉਹ ਵੀ ਅਸੀਂ ਸੁਹਾਣਾ ਦੇ ਨੇੜੇ ਹੀ ਕਿਦੋਂ ਛੱਡ ਕੇ ਗਏ ਸੀ ਇਹ ਨਿਸ਼ਾਨਦੇਹੀ ਦੇ ਉੱਪਰ ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ ਬਾਕੀ ਜਿਹੜੇ ਬੰਦੇ ਇਨਵੋਲਡ ਸੀਗੇ ਉਹ ਸਾਰੇ ਹੁਣ ਆਈਡੈਂਟੀਫਾਈ ਹੋ ਗਏ ਆ ਇਹਦੇ ਵਿੱਚ ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ኦਪਰੇਸ਼ਨਲੀ ਡਿਸਕਲੋਜ਼ ਕਰ ਰਿਹਾ ਮੈਂ ਕੱਲ ਵੀ ਤਾਂ ਹੀ ਰੱਖਿਆ ਸੀ ਵੀ ਇਹਨਾਂ ਦੇ ਅੱਗੇ ਇਨਫਾਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ ਬਟ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਟ੍ਰੇਸ ਉਹ ਹੋ ਗਏ ਆ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ ਜਿਹੜੇ 2-3 ਬੰਦਿਆਂ ਤੇ ਹੋਰ ਲੱਗੇ ਹੋਏ ਆ ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ ਲ ਬਾਕੀ ਹੈਗੇ ਉਹਨਾਂ ਨੂੰ ਵੀ ਰੈਸਟ ਹੈਗਾ ਕੱਲਾ ਹੀ ਸੀਗਾ ਇਹ ਕੱਲਾ ਹੀ ਸੀਗਾ ਤੇ ਹੁਣ ਇਹਦੀ ਹਾਲਤ ਕਿੱਦਾ ਦੀ ਹੈ ਇਹਦੀ ਨਹੀਂ ਇਹ ਇਹ ਕੱਲਾ ਹੀ ਸੀਗਾ ਜੀ ਜੋ ਹਸਪੀਟਲ ਇਹਨੂੰ ਲਿਜਾਇਆ ਗਿਆ ਹੈ ਹਸਪੀਟਲ ਤੋਂ ਹਲੇ ਹੋਰ ਕਲੈਰਿਟੀ ਲੈ ਲੈਣੇ ਬਟ ਪ੍ਰੀਲੀਮਿਨਰੀ ਜੋ ਮੈਨੂੰ ਹਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਤੋਂ ਕਿ ਇਹਦੀ ਡੈਥ ਹੋ ਗਈ ਹੈ ਇਹਦੇ ਜੀ ਜੀ ਮੈਂ ਤੁਹਾਨੂੰ ਦੱਸ ਰਿਹਾ ਜੀ ਤਕਰੀਬਨ ਜਿਹੜੇ ਆਪਾਂ ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਦਿੱਤਿਆ ਕਪੂਰ ਮੱਖਣ ਇਲੀਅਸ ਮੱਖਣ ਜਿਹੜਾ ਹੈਗਾ ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਆ ਆਪਣਾ ਪਾਠਕ ਕਰਨ ਪਾਠਕ ਤੇ ਇਹ ਜਿਹੜੇ ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਉਂਡ ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਉਂਡ ਜਿਹੜੀ ਸਪੋਰਟ ਕੀਤੀ ਸੀਗੀ ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸ਼ਦੀਪ ਸੀਗਾ ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ ਇਹ ਐਕਟਿਵਲੀ ਉਸ ਗਰਾਉਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਆ ਰੈਕੀ ਵਾਲੇ ਵੀ ਬੰਦੇ ਵੀ ਆ ਵਾਇਡੈਂਟਿਫਾਈਡ ਐਂਡ ਵੀ ਆਰ ਵੈਰੀ ਕਲੋਸ ਟੂ ਅਰੈਸਟਿੰਗ ਥੈਮ ਆਲਸੋ ਜੀ ਤਾਂ ਹਾਂਜੀ ਹਾਂਜੀ ਹੀ ਹੀ ਵਾਸ ਹੀ ਵਾਸ ਜੀ ਕੀ ਮਤਲਬ ਇਹਨਾਂ ਦੇ ਨਾਲ ਜਿਹੜਾ ਪਰ ਸੀਗੇ ਮੇਨ ਸੀਗੇ ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਹੇ ਨਹੀਂ ਹੁਣ ਇਹ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲੈਨਿੰਗ ਹੁੰਦੀ ਮੈਨ ਟੂ ਮੈਨ ਮਾਰਕਿੰਗ ਟਾਈਮਿੰਗ ਨਾਲੇ ਕਰਕੇ ਰੱਖਦੇ ਆ ਵੀ ਕਿਨੇ ਕੀ ਰੋਲ ਪੂਰਾ ਆਰਗੇਨਾਈਜ਼ਡ ਵੇ ਦੇ ਵਿੱਚ ਕੀਤਾ ਗਿਆ ਹੈਗਾ ਤਾਂ ਹੀ ਵਾਸ ਔਨ ਗਰਾਉਂਡ ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ ਅੱਗੇ ਹੁੰਦਾ ਵੀ ਜੇ ਆਪਾਂ ਜਿਹੜੇ ਸ਼ੂਟਰ ਹੁੰਦੇ ਆ ਮੇਨ 20000 25000 ਦੇ ਲੈ ਜਾਂਦੇ ਬਟ ਦਿਸ ਪਰਸਨ ਵਾਸ ਦਾ ਮੇਨ ਹੈਂਡਲਰ ਜਿਹੜਾ ਔਨ ਗਰਾਉਂਡ ਰਹਿ ਕੇ ਜਿਹਨੇ ਕੰਟਰੋਲ ਕੀਤਾ ਹੀ ਵਾਸ ਦਾ ਮੇਨ ਹੈਂਡਲਰ ਜਾਂ ਕਹਿ ਲੋ ਕਿ ਚੀਜ਼ਾਂ ਨੂੰ ਜਿਹਨੇ ਕੰਟਰੋਲ ਔਰ ਐਗਜ਼ੀਕਿਊਟ ਕਰਿਆ ਆਪਰੇਸ਼ਨ ਨੂੰ ਔਨ ਗਰਾਉਂਡ ਹੀ ਵਾਸ ਰਿਸਪੋਨਸੀਬਲ ਫਾਰ ਦੇ ਸਰਪਿੰਦਰ ਸਿੰਘ ਮਿੱਟਾਲੀ ਇਹ ਤਰਨ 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 ਦੇ ਵਿੱਚ ਵੀ ਇਹ ਚਾਰ ਤੋਂ ਪੰਜ ਵਾਰਦਾਤਾਂ ਦੇ ਵਿੱਚ ਇਹ ਵਾਂਟਡ ਹੈਗਾ ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ ਤੁਹਾਨੂੰ ਪਤਾ ਹੋਣਾ ਉਹਦੇ ਚ ਰੰਗਦਾਰੀ ਦੇ ਲਈ ਜ਼ੁਗੂ ਕੈਫੇ ਦੇ ਉੱਪਰ ਤਾਂ ਉਹਦੇ ਚ ਵੀ ਇਨਵੋਲਡ ਸੀਗਾ ਜੀ ਇਹ ਨਾਲ ਦੇ ਨਾਲ ਰਾਉਂਡ ਤਕਰੀਬਨ ਇਹਨੇ ਤਕਰੀਬਨ ਇਹਨੇ 8 ਤੋਂ 10 ਰਾਉਂਡ ਇਧਰੋਂ ਕਰੇ ਤੇ 8 ਤੋਂ 10 ਪੁਲਿਸ ਨੇ ਜਿਹੜੀ ਇਹਦੀ ਬੈਕ ਫਾਇਰ ਕੀਤੇ ਹੈਗੇ ਪਿੱਛੇ ਇਹਨੇ ਜਾਣ ਬਾਦ ਮੌਕਾ ਇੱਕ ਵਾਰੀ ਫੋਰੈਂਸਿਕ ਵਗੈਰਾ ਹੋ ਜੂਵੇ ਉਸ ਤੋਂ ਬਾਅਦ ਯੂ ਕੈਨ ਸੀ ਇਟ ਜੀ